ਪੰਜਾਬ ਨੂੰ ਨਾ ਤਾਂ ਅੱਜ ਤੱਕ ਕੋਈ ਹਰਾ ਸਕਿਆ ਤੇ ਨਾ ਕੋਈ ਹਰਾਉਣ ਵਾਲਾ ਜੰਮਿਆ। ਭਗਤ ਸਿੰਘ ਦੀਆਂ ਪੱਗਾਂ ਬੰਨ੍ਹ ਕੇ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਜਿਨ੍ਹਾਂ ਨੇ ਗੁਰੂਆਂ ਪੀਰਾਂ ਦੀ ਸਹੁੰ ਲੱਗੇ ਜਿਹੜੀ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮਾਂ ਬੜਾ ਘੱਟ ਹੈ, ਮੈਂ ਥੋੜੇ ਸਮੇਂ ਦੇ ਵਿੱਚ ਜਿਹੜੀ ਗੱਲ ਕਰਨੀ ਹੈ, ਗੱਲ ਦੇਖੋ ਇੱਕੋ ਹੀ ਆ ਕਿ ਪੰਜਾਬ ਨੂੰ ਨਾ ਤਾਂ ਅੱਜ ਤੱਕ ਕੋਈ ਹਰਾ ਸਕਿਆ ਤੇ ਨਾ ਕੋਈ ਹਰਾਉਣ ਵਾਲਾ ਜੰਮਿਆ। ਆਪਾਂ ਪਹਿਲਾਂ ਹੀ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇਗੀਆਂ, ਪਰ ਜਦੋਂ ਕਿਤੇ ਲੜਾਈ ਹਾਰਿਆ ਤਾਂ ਆਪਣੇ ਕਰਕੇ ਹਾਰਿਆ। ਇਸ ਕਰਕੇ ਸਾਡੇ ਜਿਹੜੇ ਨਵੀਂ ਇੱਥੇ ਆਜ਼ਾਦੀ ਘੁਲਾਟੇ ਆਏ ਨੇਗੇ, ਭਗਤ ਸਿੰਘ ਦੀਆਂ ਪੱਗਾਂ ਬੰਨ੍ਹ ਕੇ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਜਿਨ੍ਹਾਂ ਨੇ ਉਹਨਾਂ ਨੇ ਸਾਡੀ ਪਿੱਠ ਦੇ ਵਿੱਚ ਛੁਰਾ ਮਾਰਿਆ। ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਕੇ ਜਾਂਦਾ ਇੱਥੋਂ, ਜਿੰਨੇ ਵੀ ਤੁਸੀਂ ਇੱਥੇ ਲੜਨ ਵਾਲੇ ਲੋਕ ਬੈਠੇ ਹੋ, ਤਾਂ ਇਸ ਧਰਤੀ ਦੇ ਉੱਪਰ ਸਹੁੰ ਖਾ ਕੇ ਜਾਇਓ ਕਿ ਜੋ ਕੁਝ ਸਾਡੇ ਪਿਛਲੇ ਦਿਨਾਂ ਦੇ ਉੱਪਰ ਸਾਡੇ ਉੱਪਰ ਇਹ ਸਰਕਾਰ ਨੇ ਅਤਿਆਚਾਰ ਕੀਤਾ, ਕਿ ਤੁਸੀਂ ਕਦੇ ਨਹੀਂ ਭੁੱਲੋਗੇ। ਤੁਹਾਨੂੰ ਇਸ ਧਰਤੀ ਦੇ, ਤੁਹਾਨੂੰ ਉਸ ਗੁਰੂਆਂ ਪੀਰਾਂ ਦੀ ਸਹੁੰ ਲੱਗੇ, ਜਿਹੜੀ ਇਹ ਆਮ ਆਦਮੀ ਪਾਰਟੀ ਦੇ ਪਖੰਡੀਆਂ ਨੇ ਸਾਡੇ ਉੱਪਰ ਜੋ ਕੁਝ ਕੀਤਾ, ਇਸ ਜ਼ੁਲਮ ਨੂੰ ਰਹਿੰਦੀ ਦੁਨੀਆ ਤੱਕ ਕਦੇ ਨਾ ਭੁੱਲਿਓ। ਬਾਕੀ ਇਹਨਾਂ ਨੂੰ ਸਬਕ ਹੁਣ ਸਿਖਾਉਣਾ ਆਪਾਂ ਪਿੰਡਾਂ ਦੇ ਵਿੱਚ, ਕਿਉਂਕਿ ਆਪਾਂ ਪਹਿਲਾਂ ਵੀ ਕਿੱਡਾ ਵੱਡਾ ਅੰਦੋਲਨ ਲੜ ਕੇ ਆਏ ਆ ਤੇ ਆਪਾਂ ਮੋਦੀ ਸਰਕਾਰ ਨੂੰ ਝੁਕਾ ਕੇ ਆਏ ਆ, ਪਰ ਇਸ ਪਖੰਡੀ ਬੰਦੇ ਨੇ ਕਰ ਕਰ ਸਾਡੇ ਨਾਲ ਵੱਡੀਆਂ ਵੱਡੀਆਂ ਗੱਲਾਂ ਕਰ ਕਰ ਸਾਡੇ ਨਾਲ ਵਾਅਦੇ ਦੇ ਕੇ ਮੀਟਿੰਗ ਦਾ ਟਾਈਮ ਸਾਡੇ ਉੱਪਰ ਇਹਨਾਂ ਨੇ ਅਤਿਆਚਾਰ ਕੀਤਾ। ਨਹੀਂ, ਸਾਡਾ ਅੰਦੋਲਨ ਅੰਦੋਲਨ ਹੁਣ ਵੀ ਚੜ੍ਹਦੀ ਕਲਾ ਵਿੱਚ ਚੱਲ ਰਿਹਾ, ਪਰ ਅੰਦੋਲਨ ਨੂੰ ਜੋ ਇਸ ਬੰਦੇ ਨੇ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਇਸ ਕਰਕੇ ਜੋ ਸਾਡੇ ਵਿੱਚ ਬੈਠ ਕੇ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀਗਾ, ਥਾਲ ਖੜਕਾ ਕੇ ਐਮਐਸਪੀ ਦੀਆਂ ਗੱਲਾਂ ਕਰਦਾ ਸੀ, ਪੰਜ ਮਿੰਟਾਂ 'ਚ ਐਮਐਸਪੀ ਦੇ ਦਾਂਗੇ। ਇਸ ਕਰਕੇ ਅੱਜ ਇਹ ਬੰਦਾ ਕਹਿੰਦਾ ਐਮਐਸਪੀ ਦੀ ਲੋੜ ਹੀ ਨਹੀਂ ਹੈਗੀ ਸਾਨੂੰ। ਜੇਕਰ ਸਾਨੂੰ ਐਮਐਸਪੀ ਦੀ ਲੋੜ ਨਹੀਂ ਹੈਗੀ, ਸਾਡੇ ਨੌਜਵਾਨ ਜਾ ਕੇ ਵਿਦੇਸ਼ਾਂ ਧੱਕੇ ਖਾਈ ਜਾਂਦੇ ਨੇਗੇ, ਕਰੋੜਾਂ ਰੁਪਇਆ ਏਜੰਟ ਸਾਡੇ ਲੁੱਟ ਕੇ ਖਾ ਗਏ ਨੌਜਵਾਨਾਂ ਦੇ। ਕਿੱਡਾ ਕੁ ਸਾਡੇ ਪੰਜਾਬ ਦੇ ਨੌਜਵਾਨ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਦੁਨੀਆ ਦੀ ਸਭ ਤੋਂ ਜ਼ਰਖੇਜ਼ ਧਰਤੀ ਛੱਡ ਕੇ ਸਾਡੇ ਨੌਜਵਾਨ ਕਿਉਂ ਜਾ ਰਹੇ ਨੇ? ਕਿਉਂਕਿ ਇਸ ਕਰਕੇ ਛੱਡ ਕੇ ਜਾ ਰਹੇ ਨੇਗੇ, ਸਾਡੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਦਾ ਕੋਈ ਮੁੱਲ ਨਹੀਂ, ਪਾਣੀ ਸਾਡਾ ਡੂੰਘਾ ਹੋ ਗਿਆ, ਹਵਾ ਸਾਡੀ ਗੰਦਲੀ ਹੋ ਗਈ, ਧਰਤੀ ਮਾਂ ਸਾਡੀ ਗੰਦੀ ਹੋ ਗਈ। ਅੱਜ ਸਾਰਾ ਕੁਝ ਸਾਡਾ ਜਿਹੜਾ ਖਾਤਮੇ ਦੇ ਉੱਪਰ ਜਾ ਰਿਹਾ ਹੈ। ਇਸ ਕਰਕੇ ਸਾਡੇ ਡੱਲੇਵਾਲ ਸਾਹਿਬ ਕਹਿੰਦੇ ਨੇਗੇ ਕਿ ਐਮਐਸਪੀ ਦੀ ਜ਼ਰੂਰਤ ਹੈ, ਜੇਕਰ ਕਿਸਾਨੀ ਨੂੰ ਬਚਾਉਣਾ ਹੈ, ਕਣਕ ਦੇ ਝੋਨੇ ਦੇ ਵਿੱਚੋਂ ਬਾਹਰ ਕੱਢਣਾ ਪੈਣਾ ਇਸ ਦੇਸ਼ ਨੂੰ, ਇਸ ਪੰਜਾਬ ਨੂੰ, ਤਾਂ ਕਰਕੇ ਅਸੀਂ ਐਮਐਸਪੀ ਮੰਗਦੇ ਹਾਂ। ਜਦੋਂ ਸਾਡੇ ਤੋਂ ਵੋਟਾਂ ਲੈਣੀਆਂ ਸੀਗੀਆਂ, ਤੁਸੀਂ ਕਹਿੰਦੇ ਸੀ ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ। ਭਗਵੰਤ ਮਾਨ ਯਾਦ ਰੱਖੀ, ਤੇਰੇ ਨਾਲ ਉਹਨਾਂ ਤੋਂ ਮਾੜੇ ਸਲੂਕ ਕਰਾਂਗੇ, ਕਿਸੇ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਆਹ ਮੈਂ ਪਿਛਲੇ ਦਿਨਾਂ ਦੀ ਗੱਲ ਦੱਸਦਾ, ਮੇਰੀ ਤਰੀਕ ਸੀਗੀ ਪਟਿਆਲੇ, ਆਹ ਲਾਭ ਹੋ ਕੇ ਆ ਕੇ ਸਾਡੇ ਪਿੰਡ ਦੇ ਵਿੱਚ ਵੱਡੇ ਵੱਡੇ ਦਾਅਵੇ ਕਰਨ ਲੱਗ ਗਿਆ। ਉਹ ਸਕੂਲ ਦੇ ਵਿੱਚ ਬੁਲਾ ਲਿਆ, ਕਹਿੰਦਾ ਮੈਂ ਬੈਨ ਦੇ ਕੇ ਜਾਊਂ, ਆਹ ਦੇ ਕੇ ਜਾਊਂ। ਗੱਲ ਸੁਣਨ ਵਾਲੀ ਹੈ, ਦੇ ਕੇ ਕੁਛ ਨਹੀਂ ਗਿਆ। ਜਾ ਕੇ ਸਾਡੇ ਪਿੰਡ ਦੇ ਸਰਕਾਰੀ ਸਕੂਲ 'ਚ ਨਿਗਾਹ ਮਾਰ ਲਿਓ, ਮੈਂ ਕੱਲੋਂ ਪੱਲੋਂ ਫੰਡ ਪਾ ਕੇ ਤਿੰਨ ਲੱਖ ਜੋ ਲਾ ਕੇ ਬੈਂਡ ਦੂਜੇ ਦਿਨ ਖੜਾਤੀ। ਜਾ ਕੇ ਸਕੂਲ ਦੇ ਵਿੱਚ ਨਿਗਾਹ ਮਾਰ ਲਓ। ਇਹਨਾਂ ਮਲੰਗਾਂ ਕੋਲੇ ਕੀ ਆ? ਇਹਨਾਂ ਕੋਲੇ ਪੱਗਾਂ ਬੰਨ੍ਹ ਕੇ ਡਰਾਮੇ ਕਰਨ ਵਾਲੇ ਨੇ ਸੌ ਸੌ ਦੋ ਦੋ ਸੌ ਕਰੋੜ ਰੁਪਇਆ ਇਕੱਠਾ ਕਰ ਲਿਆ। ਲੜਾਈ ਸੈਂਟਰ ਦਾ ਸਾਡਾ ਦੁਸ਼ਮਣ ਹੈਗਾ ਹੀ ਹੈਗਾ, ਉਹ ਤਾਂ ਸਾਡੇ ਨਾਲ ਕਦੋਂ ਸਾਡੇ ਨਾਲ ਭਲੀ ਵਿਚਾਰੀ ਹੈ। ਲੜਾਈ ਸਾਡੀ ਹੁਣ ਇਹਨਾਂ ਨਾਲ ਵੱਡੀ ਆ, ਜਿਨ੍ਹਾਂ ਨੇ ਸਾਡਾ ਅੰਦੋਲਨ ਖਰਾਬ ਕਰਿਆ, ਜਿਨ੍ਹਾਂ ਨੇ ਡੱਲੇਵਾਲ ਸਾਹਿਬ ਦੀ ਪਿੱਠ 'ਚ ਛੁਰਾ ਮਾਰਿਆ, ਸਾਡੇ ਉੱਪਰ ਜੋ ਅਤਿਆਚਾਰ ਕੀਤਾ, ਇਹਨਾਂ ਨੂੰ ਆਪਾਂ ਸਬਕ ਪਹਿਲਾਂ ਸਿਖਾਉਣਾ। ਇਸ ਕਰਕੇ ਸਾਡੇ ਬਹੁਤ ਵੱਡੇ ਦੁਸ਼ਮਣ ਨੇਗੇ। ਕੋਈ ਨੌਜਵਾਨ ਪੰਜਾਬ ਦੀ ਗੱਲ ਕਰਦਾ, ਨੌ ਪਰਚੇ ਚਲੋ ਜੀ ਜੀ ਚਲੋ ਗੋਲੀ ਮਰਵਾ ਦਿੰਦੇ ਨੇ। ਇਹਨਾਂ ਦਾ ਪਿਓ ਵਾਲਾ ਰਾਜ ਹੈ। ਆਪਾਂ ਦੋ ਦੋ ਹੱਥ ਇਹਨਾਂ ਨਾਲ ਕਰਕੇ ਦੇਖਣੇ ਆ। ਮੇਰੇ ਤੋਂ ਆ ਕੇ ਮੇਰੇ ਪਿੱਛੇ ਪਿੰਡ ਪਿੱਛੇ ਜਾ ਕੇ ਹਵਾ ਜੀ ਕਰਦਾ ਸੀ ਇਹਨਾਂ ਦਾ ਐਮਐਲਏ। ਮੈਂ ਕਹਿ ਕੇ ਜਾਣਾ, ਮੇਰਾ ਖੁੱਦੇ ਆਈ ਲਲਕਾਰ ਕੇ ਇੰਟਰਨਾ ਬਹੁਤ ਦੇਖੂ ਜਿਹੜੀ ਤੇ ਨਾ ਦੇਖਣੀ ਹੋਵੇ। ਇਸ ਕਰਕੇ ਇਹਨਾਂ ਨੂੰ ਘੇਰਨਾ ਬੜਾ ਜ਼ਰੂਰੀ ਆ, ਕਿਉਂਕਿ ਇਹਨਾਂ ਨੇ ਸਭ ਤੋਂ ਵੱਡਾ ਝੂਠ ਵੋਟਾਂ ਇਹਨਾਂ ਨੇ ਐਮਐਸਪੀ ਦੇ ਸਿਰ ਤੇ ਲੱਤੀਆਂ ਨੇਗੀਆਂ। ਕਿਤੇ ਥਾਲੀਆਂ ਖੜਕਾ, ਕਿਤੇ ਚਮਚੇ ਖੜਕਾ, ਕਿਤੇ ਕਹਿੰਦੇ ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ। ਉਹ ਜੇਕਰ ਤੁਸੀਂ ਨਹੀਂ ਦੇਣੀ, ਸਾਡੀ ਲੜਾਈ ਦਿੱਲੀ ਨਾਲ, ਸਾਡੀ ਲੜਾਈ ਸੈਂਟਰ ਨਾਲ, ਸਾਨੂੰ ਲੜਾਈ ਤਾਂ ਲੜਨ ਲੈਣ ਦਿਓ, ਫਿਰ ਤੁਸੀਂ ਆ ਕੇ ਸਾਡੇ ਉੱਪਰ ਅਤਿਆਚਾਰ ਕਰਦੇ ਹੋ। ਇਸ ਕਰਕੇ ਜਿਹੜੇ ਉਹਨਾਂ ਦੇ ਵੱਡੇ ਵੱਡੇ ਅਧਿਕਾਰੀ ਗੱਲਾਂ ਕਰਦੇ ਸੀਗੇ, ਇਹੋ ਜਿਹੇ ਬਥੇਰੇ ਕੇਪੀਐਸ ਵਰਗੇ ਆਏ ਨੇਗੇ, ਬਥੇਰਿਆਂ ਨੂੰ ਸਬਕ ਸਿਖਾਇਆ। ਕੋਈ ਗੱਲ ਨਹੀਂ, ਤੂੰ ਵੀ ਆ ਗਈ। ਜਦੋਂ ਅਸੀਂ ਕਹਿੰਦੇ ਹੁੰਦੇ ਸੀਗੇ, ਜਦੋਂ ਡੱਲੇਵਾਲ ਸਾਹਿਬ, ਸਾਡੇ ਕਾਕਾ ਸਿੰਘ ਜੀ, ਕੋਟਲਾ ਸਾਹਿਬ ਜੀ ਬੈਠੇ ਨੇਗੇ ਸਤਿਕਾਰਯੋਗ, ਜਦੋਂ ਸਾਨੂੰ ਕਹਿੰਦੇ ਸੀਗੇ ਵੀ ਅੱਜ ਪੁਲਿਸ ਆਊਗੀ, ਅਸੀਂ ਕੋਲੇ ਮੱਖੀ ਨਹੀਂ ਸੀ ਫੜਕਣ ਦਿੰਦੇ। ਤੁਸੀਂ ਸਾਡੇ ਨਾਲ ਗਦਾਰੀ ਕੀਤੀ ਆ, ਗਦਾਰੀ ਕਰਕੇ ਜੋ ਤੁਸੀਂ ਸਾਡੇ ਉੱਪਰ ਪਿੱਠ 'ਚ ਛੁਰਾ ਮਾਰਿਆ, ਕੋਈ ਗੱਲ ਨਹੀਂ, ਤੁਹਾਨੂੰ ਸਬਕ ਸਿਖਾਵਾਂਗੇ, ਤੁਹਾਨੂੰ ਪਿੰਡਾਂ ਦੇ ਵਿੱਚ ਵੜਨ ਦਿੰਦੇ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਲੜਨ ਵਾਲੇ ਲੋਕੋ, ਮੈਂ ਬੇਨਤੀ ਕਰਦਾ ਸੀ, ਪਾਰਟੀਆਂ ਪਿੱਛੇ ਲੜੀ ਜਾਂਦੇ ਆ। ਉਹ ਕਹਿੰਦਾ ਸਾਡੀ ਬਾਦਲਾਂ ਦੀ ਪਾਰਟੀ ਹੈ ਜੀ, ਉਹ ਕਹਿੰਦਾ ਸਾਡੀ ਝਾੜੂ ਵਾਲੀ ਪਾਰਟੀ ਹੈ ਜੀ, ਉਹ ਕਹਿੰਦਾ ਸਾਡੀ ਕਾਂਗਰਸ ਵਾਲੀ ਪਾਰਟੀ ਹੈ। ਜੇ ਲੜਨਾ ਆਪਣੇ ਪੰਜਾਬ ਲਈ ਲੜੋ, ਆਪਣੀ ਧਰਤੀ ਮਾਂ ਲਈ ਲੜੋ, ਆਪਣੇ ਨੌਜਵਾਨਾਂ ਲਈ ਲੜੋ, ਆਪਣੇ ਭਵਿੱਖ ਲਈ ਲੜੋ। ਪਾਰਟੀ ਪਿੱਛੇ ਕੀ ਲੜਨਾ? ਆਹ ਬੈਠੇ ਨੇ ਇੱਥੇ ਸਾਰੇ ਸਾਰੇ ਆਪਾਂ ਲੜਨ ਵਾਲੇ ਲੋਕ। ਇਸ ਕਰਕੇ ਪਿੰਡਾਂ ਦੇ ਲੋਕਾਂ ਨੂੰ ਵੀ ਦੋਗਲਾ ਬੇਨਤੀ ਆ, ਭਰਾਵੋ, ਦੋਗਲਾ ਗਿਰਦੀ ਛੱਡ ਕੇ ਮੈਦਾਨਾਂ ਦੇ ਵਿੱਚ ਆ ਜਾਓ। ਆ ਬਾਦਲਾਂ ਦਲ ਨਿਕਲਿਆ ਪਿਆ ਇੱਕ ਦਲ, ਉਹ ਮੀਟਿੰਗਾਂ ਕਰਦੇ ਫਿਰਦੇ ਨੇ, ਅਸੀਂ ਕੀ ਕਰਦੇ ਹਾਂ ਜੀ? ਅਸੀਂ ਅਸੀਂ ਪਾਰਟੀ ਨੂੰ ਇਕੱਤਰ ਕਰਦੇ ਸੀ, ਪਾਰਟੀ ਦੀ ਇਕੱਠੇ ਕਰਦੇ ਹਾਂ। ਉਹ ਇਕੱਠੇ ਕਰਕੇ ਕੀ ਕਰੋਗੇ? ਤੇ ਲੜਾਈ ਉਹ ਲੜੋ ਜਾ ਕੇ, ਬੈਠੋ ਧਰਨੇ ਦੇ ਉੱਪਰ, ਬੰਦੀ ਸਿੰਘਾਂ ਲਈ ਬੈਠੋ, ਕਿਸਾਨੀ ਲਈ ਬੈਠੋ, ਕਿਸੇ ਮੋਰਚੇ ਲਈ ਤਾਂ ਬੈਠੋ। ਇਸ ਕਰਕੇ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਆ, ਜੇ ਤੈਨੂੰ ਹਜੇ ਵੀ ਕੋਈ ਮਾੜੀ ਮੋਟੀ ਅਣਖ ਸ਼ਰਮ ਹੈਗੀ ਆ, ਆਪਣਾ ਲੋਕਲਾਂ ਨਾਲ ਇਕੱਠਾ ਕਰਕੇ ਲੈ ਜਾ, ਨਹੀਂ ਆ ਜਿਹੜੇ ਐਮਐਨਐਸ ਜਾਂ ਫੈਮਿਨੈਸ ਦੇ ਸਕੂਲ ਬਣਾ ਰਹੇ ਆ, ਇਹ ਡਰਾਮੇ ਦੇ ਵਿੱਚ ਤੇਰੇ ਲੋਕ ਆਉਣ ਵਾਲੇ ਨਹੀਂ ਹੈਗੇ। ਜਾ ਕੇ ਜਾ ਕੇ ਗੱਲ ਕਿਸਾਨੀ ਦੀ ਕਰ, ਨਹੀਂ ਤੈਨੂੰ ਪੰਜਾਬ ਦੇ ਲੋਕਾਂ ਨੇ ਬਖਸ਼ਣਾ ਨਹੀਂ। ਇਸ ਕਰਕੇ ਤਿਆਰ ਹੋਣਾ, ਹੱਥ ਖੜੇ ਕਰਕੇ ਦੱਸ ਦਿਓ, ਤਿਆਰ ਉਹਨਾਂ ਨੂੰ ਘੇਰਨ ਲਈ ਲਵਾਂਗੇ ਬਦਲਾ ਪੈਦਾ ਤੋਂ। ਜੋ ਕੁਛ ਜੋ ਕੁਛ ਸਾਡੇ ਨਾਲ ਜ਼ੁਲਮ ਕੀਤਾ ਉਹਦਾ ਆਪਾਂ ਬਦਲਾ ਲੈਣਾ। ਇਸ ਕਰਕੇ ਸਮਾਂ ਬੜਾ ਘੱਟ ਹੈ, ਸਾਰਿਆਂ ਦਾ ਧੰਨਵਾਦ ਕਰਦੇ ਆ। ਬਾਪੂ ਡੱਲੇਵਾਲ ਸਾਹਿਬ ਵਰਗਾ ਆਗੂ ਸਾਨੂੰ ਮਿਲਣਾ ਨਹੀਂਗਾ। ਆਪਾਂ ਨੂੰ ਸਭ ਨੂੰ ਬੇਨਤੀ ਹੈ, ਹੁਣ ਪਿੰਡਾਂ ਦੇ ਵਿੱਚ ਆ ਕਈ ਸਾਡੇ ਆਪਣੇ ਭਾਈਚਾਰਾ ਵਿਰੋਧ ਕਰੀ ਜਾਂਦਾ, ਡੱਲੇਵਾਲ ਸਾਹਿਬ ਨੇ ਮਰਨ ਵਰਤ ਖੋਲਤਾ ਜੀ, ਆਹ ਖੋਲਤਾ। ਕੋਈ ਸ਼ਰਮ ਕਰ ਲੋ, ਆਪਾਂ ਨੂੰ ਬਹੁਤ ਵੱਡਾ ਇਹਨਾਂ ਨੇ ਪਾੜਤਾ, ਪਾਰਟੀ ਨੇ ਬਹੁਤ ਵੱਡਾ ਲੀਡਰ ਨੇ ਪਾੜਤਾ। ਚਾਰ ਪੰਜ ਮਹੀਨੇ ਹੋ ਗਏ, ਸਰੀਰ ਦਾ ਜਮਾ ਕੂੜਾ ਬਣ ਗਿਆ। ਮੈਂ ਤਾਂ ਅੱਜ ਡੱਲੇਵਾਲ ਸਾਹਿਬ ਨੂੰ ਇੱਥੋਂ ਸਾਰੇ ਸਾਡੇ ਕਹਿੰਦੇ ਵੀ ਜਿੰਦਾ ਸੀ ਸਾਡਾ ਡੱਲੇਵਾਲ ਸਾਹਿਬ, ਕਿਉਂ ਹੈ ਕਿ ਨਹੀਂ ਹੈ? ਹੱਥ ਖੜੇ ਕਰਕੇ ਦੱਸੋ, ਹੈ ਜਾਂ ਨਹੀਂ ਹੈ?
ਸਾਡੇ ਲਈ ਤਾਂ ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਆ, ਜਿਹਨੇ ਸੈਂਟਰ ਤੋਂ ਲੈ ਕੇ ਸਾਰੀਆਂ ਸਰਕਾਰਾਂ ਝੁਕਾਤੀਆਂ। ਇਸ ਕਰਕੇ ਬੇਨਤੀ ਆ ਵੀ ਆਪਸ ਦੇ ਵਿੱਚ ਜਿਹੜੇ ਮਤਭੇਦ ਛੱਡ ਕੇ ਇਕੱਠੇ ਹੋਣ ਦੀ ਗੱਲ ਕਰੋ, ਐਵੇਂ ਨਾ ਇੱਕ ਦੂਸਰੇ ਦੇ ਖਿਲਾਫ ਬੋਲੀ ਚਲੋ। ਤੁਹਾਡੇ ਖਿਲਾਫ ਤੇ ਬਹੁਤ ਵੱਡਾ ਸਾਡਾ ਨੁਕਸਾਨ ਕਰਕੇ ਰੱਖਤਾ। ਤੁਹਾਡੇ ਸਾਰੀਆਂ ਮੇਰੇ ਮਾਵਾਂ ਦਾ, ਮੇਰੇ ਬਾਪੂਆਂ ਦਾ, ਮੇਰੇ ਵੀਰ ਬਜ਼ੁਰਗਾਂ ਦਾ, ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਜਾਣੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਆਪਣੇ ਪ੍ਰੋਗਰਾਮ ਹੋਣਗੇ, ਆਪਾਂ ਵੱਧ ਚੜ੍ਹ ਕੇ ਲੜਾਈ ਨੂੰ ਵੱਡੇ ਕਰਕੇ ਲੜਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਕੁ ਨਾਅਰੇ ਲਾਉਂਗਾ, ਪੂਰੇ ਜੋਸ਼ ਦੇ ਨਾਲ, ਪੂਰੇ ਜ਼ੋਰ ਦੇ ਨਾਲ ਜਵਾਬ ਦੇਣਾ। ਪਤਾ ਲੱਗ ਗਿਆ ਲੰਡੀ ਗੁੱਚੀ ਨੂੰ ਜਿਹੜੀਆਂ ਤੁਰੇ ਫਿਰਦੇ ਪਾਰਟੀਆਂ ਪੂਰਟੀਆਂ ਵਾਲੇ। ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਸਿੱਧੂ ਜਥੇਬੰਦੀ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।